ਵੀਡੀਓ ਨੂੰ ਦੇਖ ਰਹੇ ਸਾਰੇ ਮਾਈਆਂ, ਭਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਮਾਤਾ ਚਿੰਤਪੁਰਨੀ। ਵੱਡੀ ਗੱਲ ਇਹ ਹੈ ਕਿ ਜੀ ਅੱਜ ਚੱਲੇ ਹਾਂ ਆਪਾਂ ਸਾਈਕਲਾਂ ਤੇ, ਆਪਣੀ ਪਹਿਲੀ ਸਾਈਕਲ ਯਾਤਰਾ। ਸੋ ਆਪਣੇ ਪਿੰਡ ਤੋਂ ਦੂਰੀ ਹੈ ਜੀ ਮਾਤਾ ਚਿੰਤਪੁਰਨੀ ਦੀ ਲਗਭਗ ਇੱਕ ਸੌ ਪੈਂਹਠ ਸੱਤਰ ਕਿਲੋਮੀਟਰ ਤੇ ਇੱਕ ਸੌ ਦਸ ਕੁ ਕਿਲੋਮੀਟਰ ਨਾਰਮਲ ਰਸਤਾ ਹੈ ਜੀ। ਤੇ ਉਸ ਤੋਂ ਬਾਅਦ ਗਾਂਹ ਪਹਾੜ ਸ਼ੁਰੂ ਹੋ ਜਾਂਦੇ ਨੇ। ਤੇ ਦੇਖਦੇ ਹਾਂ ਜੀ ਸਫ਼ਰ ਕਿੰਨਾ ਨਿਬੇੜਦੇ ਹਾਂ। ਤੇ ਤੁਸੀਂ ਸਾਡੇ ਨਾਲ ਇਸ ਵਲੌਗ ਵਿੱਚ ਬਣੇ ਰਿਹਾ ਜੀ। ਜੋ ਜੋ ਅਸੀਂ ਰਾਹ ਵਿੱਚ ਐਕਟੀਵਿਟੀ ਕਰਾਂਗੇ, ਤੁਹਾਨੂੰ ਸਾਰੇ ਵਲੌਗ ਰਾਹੀਂ ਦਿਖਾਉਂਦੇ ਰਵਾਂਗੇ। ਸੋ ਹੁਣ ਵੇਖਦੇ ਹਾਂ ਕਿੰਨੀਆਂ ਵਾਟਾਂ ਕੱਢਦੇ ਹਾਂ ਆਪਾਂ, ਤੇ ਬਣੇ ਰਹੋ ਇਸ ਵਲੌਗ ਦੇ ਨਾਲ। ਲਓ ਜੀ, ਸਾਹਮਣੇ ਸੂਰਜ ਦੇਵਤਾ ਝਾਤੀਆਂ ਮਾਰਨ ਲੱਗ ਪਏ ਨੇ ਤੇ ਆਪਾਂ ਵਾਟਾਂ ਕੱਢੇ ਆਉਣੇ ਆ ਜੀ। ਲਗਭਗ ਘਰੋਂ ਆਪਾਂ ਸਾਢੇ ਕੁ ਪੰਜ ਤੁਰ ਪਏ ਸੀਗੇ ਤੇ ਥੋੜਾ ਸਫ਼ਰ ਕੱਢ ਲਿਆ ਆਪਾਂ। ਤੇ ਆਹ ਸਮਾਨ ਸੱਲਾ ਆਪਣਾ, ਲਾਈਟ ਲਾਈ ਸਾਈਕਲ ਤੇ ਆਪਾਂ, ਇੱਕ ਆਹ ਘੰਟੀ ਲਾਈ ਘੰਟੀ, ਆਹ ਡੱਬੇ 'ਚ ਟੰਗਿਆ ਆਪਾਂ ਸਾਰਾ ਸਮਾਨ ਆਪਣਾ, ਪਾਵਰ ਬੈਂਕ, ਮਾਈਕ, ਇੰਸਟਾ ਤਿੰਨ ਸੌ ਸੱਠ ਵਗੈਰਾ। ਤੇ ਸਾਹਮਣੇ ਸੰਗ ਟੰਗੇ ਆਪਾਂ ਸਾਈਕਲ ਤੇ ਕੇਲੇ, ਤੇ ਪ੍ਰੋਟੀਨ ਵੀ ਜ਼ਰੂਰੀ ਹੈ ਜੀ। ਆਹੋ ਆਹੋ। ਤੇ ਰਾਹ 'ਚ ਰੋਕ ਕੇ ਮਾੜੀ ਮੋਟੀ ਪੇਟ ਪੂਜਾ ਕਰਦੇ ਆ, ਕਿਉਂਕਿ ਘਰੋਂ ਪੀਤੀ ਕੱਲੀ ਚਾਹ ਤੇ ਖਾਧੇ ਦੋ ਤਿੰਨ ਰਸ। ਤੇ ਆਪਣਾ ਕ੍ਰਿਸ਼ਨਾ ਐਨੀਵੇਅਰ ਵੀਰ ਨੂੰ ਕਰ ਲਓ ਸਬਸਕ੍ਰਾਈਬ। ਦਾਸ ਹਰੀ ਖੁਦ Simran Arora Unfiltered. ਤੇ ਸਾਡਾ ਬਲੌਗ ਵੇਖਦੇ ਰਹੋ ਜੀ, ਬਣੇ ਰਹੋ ਅਖੀਰ ਤੱਕ। ਹਾਂਜੀ, ਤੇ ਹੁਣ ਆਪਾਂ ਪਿੰਡੋਂ ਤੇਰਾਂ ਚੌਦਾਂ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਨਾ ਮਿੱਤਰ ਆਪਾਂ। ਹਾਂਜੀ, ਤੇਰਾਂ ਚੌਦਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਆਪਾਂ ਬ੍ਰੇਕ ਮਾਰੀ ਪਹਿਲੀ ਤੇ ਘੁੱਟ ਘੁੱਟ ਪੀਤਾ ਪਾਣੀ, ਜਿਹਦੇ ਵਿੱਚ ਆਪਾਂ ਓ ਆਰ ਐਸ ਪਾਇਆ ਹੋਇਆ ਵੀ ਸਰੀਰ ਦੀ ਐਨਰਜੀ ਬੂਸਟ ਰਹੇ ਆਪਣੀ। ਤੇ ਆਪਣੇ ਕੋਲ ਆ ਥੋੜੇ ਕੇਲੇ ਤੇ ਨਾਲ ਆਪਣੇ ਕੋਲੇ ਛੋਲੇ। ਤੇ ਹੁਣ ਆਪਾਂ ਚਬਾਉਣੇ ਆ ਛੋਲੇ ਥੋੜੇ ਥੋੜੇ ਤੇ ਚੱਲਦੇ ਆ ਜੀ ਅੱਗੇ। ਤੇ ਆਪਣੇ ਸਾਹਮਣੇ ਆ ਜੀ ਸਤਲੁਜ ਦਰਿਆ। ਸਤਲੁਜ ਦਰਿਆ ਨੂੰ ਕ੍ਰੋਸ ਕਰਦੇ ਪਏ ਆ ਜੀ। ਤੇ ਇਹੀ ਗਾਂਹ ਦਰਿਆ ਜਾਂਦਾ ਹਰੀਕੇ ਪੱਤਣ ਤੀਕਰ, ਉਧਰ ਪਾਣੀ ਨੱਕੋ ਨੱਕੀ ਹੋ ਗਿਆ ਜੀ। ਤੇ ਹੁਣ ਬਾਰਿਸ਼ਾਂ ਚੱਲੀ ਜਾਂਦੀਆਂ, ਪਾਣੀ ਦਰਿਆਵਾਂ 'ਚ ਵਧੀ ਜਾਂਦੇ ਨੇ।
ਬਈ ਲੈ ਬਈ, ਨਾਮ ਦੱਸ, ਤੇਰਾ ਨਾਮ ਕੀ ਆ? ਨਿਹਾਲ। ਤੇ ਨਿਹਾਲ ਬਈ, ਤੇਰਾ ਪਿੰਡ ਕਿਹੜਾ ਵਾ? ਬਾਵੀਆਂ। ਠੀਕ ਹੈ ਜੀ। ਇਹ ਮਿਲਿਆ ਆਪਾਂ ਨੂੰ ਨਿਹਾਲ ਮੁੰਡਾ ਜੀ, ਆਪਣਾ ਯਾਰ ਮਿੱਤਰ, ਨਵਾਂ ਯਾਰ ਮਿੱਤਰ। ਇਹ ਆਪਾਂ ਨੂੰ ਵੇਖ ਕੇ ਵੀਰਾ ਕਹਿੰਦਾ, ਕਿੱਧਰ ਜਾ ਰਹੇ ਹੋ? ਅਸੀਂ ਕਿਹਾ ਜੀ ਮਾਤਾ ਚਿੰਤਪੁਰਨੀ।
ਤੇ ਆਪਾਂ ਖੜੇ ਆ ਬਈ ਤੇ ਆਪਾਂ ਖੜੇ ਆ ਬਾਈ ਸ਼ਾਹਕੋਟ ਪੰਪ ਤੇ ਰੁਕੇ ਸੀ, ਪਾਣੀ ਦੀਆਂ ਬੋਤਲਾਂ ਭਰਨੀਆਂ।
ਤੇ ਹੁਣ ਆਪਾਂ ਰੁਕੇ ਆ ਜੀ, ਜਲੰਧਰ ਰਹਿ ਗਿਆ ਇੱਥੋਂ ਲਗਭਗ ਵੀਹ ਪੱਚੀ ਕਿਲੋਮੀਟਰ ਕਿ ਚਾਲੀ ਕਿਲੋਮੀਟਰ? ਚਾਲੀ ਕਿਲੋਮੀਟਰ। ਤੇ ਵਾਹਵਾ ਵਾੜ ਆਪਾਂ ਕੱਢ ਆਏ ਆ ਜੀ। ਤੇ ਪਿੱਛੇ ਇੱਕ ਰੁਕੇ ਸੀ ਪੰਪ ਤੇ, ਆਪਾਂ ਉੱਥੇ ਪਾਣੀ ਪੂਣੀ ਪੀਤਾ। ਤੇ ਹੁਣ ਲੱਗੀ ਥੋੜ੍ਹੀ ਥੋੜ੍ਹੀ ਭੁੱਖ ਤੇ ਛਕਦੇ ਆ ਕੇਲੇ ਤੇ ਛੋਲੇ ਤੇ ਥੋੜ੍ਹੇ ਥੋੜ੍ਹੇ ਬਦਾਮ। ਤੇ ਇੱਥੇ ਦਸ ਜੀ ਸਾਹ ਲੈਣ ਲਈ ਰੁਕੇ ਨੇ ਰੁਕੇ ਨੇ। ਤੇ ਆਹ ਰਸਤੇ ਵਿੱਚ ਫਲਾਈਓਵਰ ਬਹੁਤ ਜ਼ਿਆਦੇ ਆ ਜੀ, ਬਹੁਤ ਜ਼ੋਰ ਲਵਾਉਂਦੇ, ਬਹੁਤ ਜ਼ੋਰ। ਆਪਾਂ ਛੱਡ ਤੇ ਆਪਾਂ ਫੜੇ ਸਾਈਡ ਵਾਲ ਰਿੰਕ ਰੋਡ, ਲਿੰਕ ਰੋਡ, ਇੱਧਰ ਦੀ ਪਟਾਕੇ ਪਾਉਣੇ ਨੇ। ਸਾਈਕਲ ਚਲਾਉਣ ਦੇ ਦੌਰਾਨ ਆਹ ਚੀਜ਼ਾਂ ਦੀ ਭਾਰੀ ਲੋੜ ਪੈਂਦੀ ਹੈ ਜੀ। ਇਹ ਆਪਾਂ ਰਾਤੀ ਪਾਣੀ 'ਚ ਭਿਉਂਤੇ ਸੀ ਤੇ ਸਵੇਰੇ ਉੱਠ ਕੇ ਪਾ ਲਏ ਲਿਫਾਫਿਆਂ 'ਚ ਤੇ ਹੁਣ ਖਾਂਦੇ ਆ ਜੀ। ਹਾਂਜੀ, ਤੇ ਰਸਤੇ ਵਿੱਚ ਆਪਾਂ ਰੁਕੇ ਆ ਜੀ, ਭੁੱਖ ਭੁੱਖ ਲੱਗ ਗਈ ਹੈ ਤੇ ਹੁਣ ਚਾਹ ਪਾਣੀ ਪੀਂਦੇ ਹਾਂ ਇੱਥੇ। ਚਾਹ ਮੰਗਾਈਆਂ ਰੋਟੀਆਂ ਤੇ ਨਾਲ ਚਾਹ, ਚੱਲਦੇ ਹਾਂ ਅੱਗੇ। ਲਓ ਜੀ, ਹੁਣ ਰਸਤੇ ਵਿੱਚ ਰੁਕੇ ਆ, ਭੁੱਖ ਲੱਗ ਗਈ ਏ, ਨਾਲੇ ਖਾਣੇ ਰੋਟੀਆਂ ਸਿੰਪਲ, ਨਾਲੇ ਪੀਂਦੇ ਆ ਜੀ ਚਾਹ। ਤੇ ਆਹ ਢਾਬੇ ਤੇ ਰੁਕੇ ਆ ਜੀ ਆਪਾਂ। ਤੇ ਲਓ ਜੀ, ਨਕੋਦਰ ਆਪਾਂ ਪਹੁੰਚ ਗਏ ਆ। ਨਕੋਦਰ ਤੋਂ ਆਪਾਂ ਕਿਹੜੇ ਐਨ ਚ ਲੀਵ ਕੀਤਾ ਬ్రో? ਐਨ ਐਚ ਸੱਤ ਸੌ ਤਿੰਨ ਲੀਵ ਕਰਕੇ ਨਕੋਦਰ ਤੋਂ ਫਗਵਾੜੀ ਸਾਈਡ ਪੈ ਗਏ ਆ ਜੀ। ਇੱਧਰ ਵੀ ਪੈਂਦਾ ਤਾਂ ਇੱਕ ਦੋ ਕਿਲੋਮੀਟਰ ਵੱਧ ਏ, ਪਰ ਛਾਂ ਮਿਲੂਗੀ ਰਸਤੇ ਵਿੱਚ। ਉਧਰ ਜੀ ਵੱਡਾ ਹਾਈਵੇ ਤੇ ਛਾਂ ਦੇਖਣ ਨੂੰ ਨਹੀਂ ਮਿਲਦੀ, ਸੋ ਆਪਾਂ ਇਹ ਰਾਹ ਚੁਣਿਆ। ਤੇ ਹੁਣ ਆਪਾਂ ਨਕੋਦਰ ਕ੍ਰੋਸ ਕਰਕੇ ਜੀ ਪਹੁੰਚ ਚੁੱਕੇ ਆ ਪਿੰਡ ਸ਼ੰਕਰ। ਤੇ ਇੱਥੋਂ ਦਾ ਛੋਟਾ ਮੋਟਾ ਬਾਜ਼ਾਰ, ਸੋਹਣਾ ਏਰੀਆ। ਸ਼ਾਮ ਵੇਖ ਕੇ ਝੱਟ ਦਮ ਲੈਣ ਰੁਕ ਗਏ ਤੇ ਪਾਣੀ ਪੂਣੀ ਪੀਂਦੇ ਆ ਜੀ, ਫਿਰ ਅੱਗੇ ਵੱਧਦੇ ਆ ਜੀ। ਲਓ ਜੀ, ਫਗਵਾੜਾ ਤੋਂ ਰਹਿ ਗਿਆ ਸਤਾਰਾਂ ਕਿਲੋਮੀਟਰ, ਨਵੀਂ ਦਿੱਲੀ ਤਿੰਨ ਸੌ ਉਣਹੱਤਰ ਤੇ ਹੁਸ਼ਿਆਰਪੁਰ ਉਣਾਹਠ ਤੇ ਜਲੰਧਰ ਮਿਟਿਆ ਹੋਇਆ। ਤੇ ਫਗਵਾੜਾ ਹੁਸ਼ਿਆਰਪੁਰ ਪਾਰ ਕਰਕੇ ਹਿਮਾਚਲ ਪ੍ਰਦੇਸ਼ ਆ ਜਾਊਗਾ ਤੇ ਉਦੋਂ ਬਾਅਦ ਪਹਾੜੀਆਂ।
ਪਹਿਲਾਂ ਆਪਣਾ ਰੀਚ ਆ, ਮਤਲਬ ਫਗਵਾੜੇ ਪਹੁੰਚਣਾ ਆਪਾਂ ਪਹਿਲਾਂ,
ਪਹਿਲਾਂ ਫਗਵਾੜੇ ਪਹੁੰਚਾਂਗੇ, ਆਫਟਰ that Hoshiarpur, ਫਿਰ ਹਿਮਾਚਲ ਪ੍ਰਦੇਸ਼।
ਫਿਰ ਹਿਮਾਚਲ ਦੀ ਆਪਾਂ ਹੱਦ 'ਚ ਐਂਟਰ ਹੁੰਦੇ ਹੋ ਜਾਵਾਂਗੇ। ਤੇ ਪਹਿਲਾ ਜਿਹੜਾ ਆਪਣਾ ਟਾਰਗੇਟ ਉਹ ਹੈਗਾ ਫਗਵਾੜਾ।
ਬਸ ਪਹਿਲਾ ਫਗਵਾੜਾ। ਓਕੇ ਜੀ। ਫਗਵਾੜੇ ਪਹੁੰਚ ਕੇ ਮਿਲਿਆ ਜੀ ਆਪਾਂ ਨੂੰ ਪਹਿਲਾ ਲੰਗਰ, ਤੇ ਲੰਗਰ ਲੱਗਾ ਹੋਇਆ ਕੜੀ ਚੌਲ ਦਾ, ਠੰਡਾ ਪਾਣੀ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਛਕਦੇ ਹਾਂ ਪ੍ਰਸ਼ਾਦਾ ਪਾਣੀ, ਚੌਲ ਕੜੀ। ਤੇ ਹੁਣ ਆਪਾਂ ਛਕਣ ਲੱਗੇ ਹਾਂ ਜੀ ਕੜੀ ਚੌਲ ਦਾ ਲੰਗਰ। ਨਾਲ ਮੇਰੇ ਮਿੱਤਰ ਪਿਆਰਾ ਕ੍ਰਿਸ਼ਨਾ ਐਨੀਵੇਅਰ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਤੇ ਹੁਣ ਆਪਾਂ ਹੁਸ਼ਿਆਰਪੁਰ ਪਹੁੰਚਣ ਵਾਲੇ ਬਾਈ। ਕਿੰਨਾ ਰਹਿ ਗਿਆ ਇੱਥੋਂ ਭਲਾ?
ਪੈਂਤੀ ਕਿਲੋਮੀਟਰ।
ਪੈਂਤੀ ਕੁ ਕਿਲੋਮੀਟਰ ਰਹਿ ਗਿਆ ਹੁਸ਼ਿਆਰਪੁਰ ਇੱਥੋਂ। ਤੇ ਗਰਮੀ ਬਹੁਤ ਜ਼ਿਆਦੀ ਹੈ, ਧੂੰਆਂ ਨਿਕਲਿਆ ਪਿਆ ਪੂਰਾ। ਅਸੀਂ ਵੈਦਰ ਵੇਖਿਆ ਸੀਗਾ ਤੇ ਵੈਦਰ ਠੀਕ ਸੀਗਾ, ਮਤਲਬ ਵਧੀਆ ਚਾਂਸ ਸੀ ਰੇਨ ਦੇ, ਤੇ ਬਟ ਠੰਡਾ ਮੌਸਮ ਹੋਇਆ ਨਹੀਂ ਤੇ ਗਰਮੀ ਨੇ ਚਿੱਬ ਕੱਢੇ ਪਏ ਆ। ਤੇ ਰਸਤੇ 'ਚ ਰੁਕ ਕੇ ਹੁਣ ਪੀਣ ਲੱਗੇ ਅਸੀਂ ਚਾਹ, ਤੇ ਨਾਲ ਖਾਵਾਂਗੇ ਬਿਸਕੁਟ ਜਿਹੜੇ ਆਪਾਂ ਘਰੋਂ ਲੈ ਕੇ ਆਏ ਆ। ਤੇ ਠੀਕ ਹੈ ਡਾਕਟਰ ਸਾਹਿਬ, ਬਣੇ ਰਹੋ ਬਲੌਗ ਦੇ ਨਾਲ। ਚੈੱਕ। ਹਾਂਜੀ, ਤੇ ਇਹ ਹੈ ਬਿਸਕੁਟ। अब इसकी चुब्बी लगाई जाएगी ਤੇ ਫਿਰ ਖਾਇਆ ਜਾਏਗਾ। ਹਾਂਜੀ, ਤੇ ਗਰਮੀ ਬਹੁਤ ਆ, ਇਹਨੂੰ ਵਾਰ-ਵਾਰ ਬੋਤਲ ਨੂੰ ਭਰ ਲਈਦਾ ਤੇ ਪੀ ਲਈਦਾ, ਭਰ ਲਈਦਾ ਤੇ ਪੀ ਲਈਦਾ। ਇਹਦੇ ਆਸਰੇ ਤੁਰੇ ਹੋਣੇ ਅਸੀਂ ਅੱਜ। ਗਰਮੀ ਹੋ ਗਈ ਬਹੁਤ ਜ਼ਿਆਦੀ ਤੇ ਟ੍ਰੈਫਿਕ ਟਰੂਫਿਕ ਬਹੁਤ ਜ਼ਿਆਦਾ। ਠੀਕ ਹੈ ਹਿਸਾਬ ਕਿਤਾਬ ਵੈਸੇ। ਤੇ ਜੇ ਮੌਸਮ ਠੰਡਾ ਹੁੰਦਾ ਨਾ, ਫਿਰ ਤਾਂ ਬਾਟਾਂ ਹੀ ਬੜੀਆਂ ਖਿੱਚਣੀਆਂ ਹੈਗੀਆਂ। ਹੁਸ਼ਿਆਰਪੁਰ ਟਪਾਣਾ ਕਿ ਨਹੀਂ ਮਿੱਤਰ? ਆਪਾਂ ਟਪਾ ਦੇਣਾ ਹੁਸ਼ਿਆਰਪੁਰ ਯਾਰ। ਹਾਂ, ਫਿਰ ਵੀ ਚੰਗੇ, ਆਪਾਂ ਨੱਬੇ ਕਿਲੋਮੀਟਰ ਬਾਟ ਖਿੱਚ ਆਏ ਆ ਤੇ ਥੋੜਾ ਰਹਿ ਗਿਆ ਪਿੱਛੇ ਹਿਸਾਬ ਕਿਤਾਬ, ਤੇ ਲੱਗੇ ਰਹਿੰਦੇ ਆ ਜੀ ਇਹਦੇ ਆਸਰੇ। ਜੀ, ਤੇ ਆਪਾਂ ਖੜੇ ਆ ਹੁਸ਼ਿਆਰਪੁਰ ਤੋਂ ਵੀਹ ਕਿਲੋਮੀਟਰ ਪਿੱਛੇ, ਤੇ ਇੱਥੇ ਮਿਲ ਗਿਆ ਲੰਗਰ ਤੇ ਚਾਹ ਦੇ ਨਾਲ ਕੜਾਹ ਕੜਾਹ ਪ੍ਰਸ਼ਾਦ। ਤੇ ਪੰਜ ਸੱਤ ਕਿਲੋਮੀਟਰ ਸਾਈਕਲ ਚਲਾਈਦਾ ਜੀ, ਤੇ ਫਿਰ ਕੁਛ ਨਾ ਕੁਛ ਖਾ ਕੇ ਪਾਣੀ ਪੂਣੀ ਪੀ ਲਈਦਾ ਵਾ। ਗਰਮੀ ਬਹੁਤ ਏ ਤੇ ਇਹਦੇ ਨਾਲ ਵੀ ਸਰੀਰ ਵਧੀਆ ਰਹਿੰਦਾ ਹੈ। ਹਾਂਜੀ, ਤੇ ਆਪਾਂ ਹੁਸ਼ਿਆਰਪੁਰ ਪਹੁੰਚ ਗਏ ਹਾਂ ਜੀ। ਹੁਸ਼ਿਆਰਪੁਰ ਪਹੁੰਚ ਕੇ ਤੇ ਦਿਨ ਬਹੁਤ ਢਲ ਗਿਆ ਜੀ, ਟਾਈਮ ਹੋ ਗਿਆ ਪੌਣੇ ਸੱਤ ਵਜੇ ਦਾ। ਤੇ ਸਾਡੀ ਬਾਟ ਘੱਟੋ ਘੱਟ ਪੰਜਾਹ ਤੋਂ ਸੱਠ ਕਿਲੋਮੀਟਰ ਪਈ ਆ, ਪੰਜਾਹ ਸੱਠ ਕਿਲੋਮੀਟਰ ਪਈ ਨਾ ਬਾਈ, ਪਚਵੰਜਾ ਸੱਠ ਕਿਲੋਮੀਟਰ ਬਾਟ ਹੈਗੀ ਆ। ਤੇ ਦਿਨ ਢਲ ਗਿਆ ਵਾ ਤੇ ਰਾਤ ਨੂੰ ਸਫ਼ਰ ਕਰਨਾ ਹਨਾ ਗਲਤ ਗੱਲ ਏ। ਤੇ ਇੱਥੇ ਹੈ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦਾ, ਤੇ ਇੱਥੇ ਜਾ ਕੇ ਆਪਾਂ ਪਤਾ ਕਰਦੇ ਹਾਂ ਜੇ ਰਹਿਣ ਬਸੇਰਾ ਆਪਾਂ ਨੂੰ ਰਾਤ ਦਾ ਮਿਲ ਗਿਆ ਤੇ ਆਪਾਂ ਇੱਥੇ ਰਾਤ ਕੱਟਦੇ ਹਾਂ ਜੀ, ਤੇ ਸਵੇਰ ਨੂੰ ਅਗਲਾ ਪੈਂਡਾ ਕੱਢਦੇ ਹਾਂ। ਸਾਹਮਣੇ ਹੀ ਗੁਰਦੁਆਰਾ ਸਾਹਿਬ।
ਤੇ ਆਪਾਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਰੁਕੇ ਆ ਜੀ। ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ। ਤੇ ਇੱਥੇ ਬਾਬਾ ਜੀ ਨੇ ਆਪਾਂ ਨੂੰ ਕਮਰਾ ਦੇ ਦਿੱਤਾ, ਹਾਲ ਮਿਲ ਗਿਆ ਆਪਾਂ ਨੂੰ ਰਹਿਣ ਵਾਸਤੇ। ਤੇ ਬਾਬਾ ਨੇ ਚੰਗਾ ਮਾਨਤਾਨ ਕੀਤਾ, ਆਪਣਾ ਪ੍ਰਸ਼ਾਦਾ ਪਾਣੀ ਛਕਾਇਆ। ਤੇ ਹੁਣ ਇੱਥੇ ਆਪਾਂ ਆਰਾਮ ਕਰਦੇ ਆ ਜੀ। ਤੇ ਲਓ ਜੀ, ਬਾਬਾ ਜੀ ਨੇ ਸਾਨੂੰ ਗੱਦੇ ਗੁੱਦੇ ਦੇ ਦਿੱਤੇ ਸੀਗੇ ਤੇ ਆਹ ਲੰਗਰ ਹਾਲ ਚ ਪਏ ਆ ਜੀ। ਲੰਗਰ ਹਾਲ ਦਾ ਵਿਊ ਦੇਖ ਲਓ। ਤੇ ਕੱਲ ਨੂੰ ਕਰਦੇ ਆ ਅਗਲੇ ਸਫ਼ਰ ਦੀ ਸ਼ੁਰੂਆਤ। ਇੱਥੋਂ ਪ੍ਰਸ਼ਾਦਾ ਪਾਣੀ ਛਕ ਲਿਆ ਵਾ, ਸਹੀ ਆ। ਤੇ ਬਾਟ ਰਹਿ ਗਈ ਆਪਣੀ ਕੱਲ ਦੀ ਪੰਜਾਹ ਸੱਠ ਕਿਲੋਮੀਟਰ, ਉਹ ਆਪਾਂ ਕੱਲ ਨੂੰ ਖਿੱਚਦੇ ਆ ਜੀ ਵਾਟਾਂ। ਤੇ ਆਸ ਕਰਦੇ ਤੁਹਾਨੂੰ ਇਹ ਬਲੌਗ ਚੰਗਾ ਲੱਗੂਗਾ। ਤੇ ਕੱਲ ਨੂੰ ਮਿਲਦੇ ਆ ਆਪਾਂ ਪਾਰਟ ਟੂ ਦੇ ਵਿੱਚ। ਤੇ ਮਾਤਾ ਚਿੰਤਪੁਰਨੀ ਕੱਲ ਤੋਂ ਪਹੁੰਚ ਜਾਂਗੇ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ ਜੀ। ਇਹ ਵਲੌਗ ਤੁਹਾਨੂੰ ਚੰਗਾ ਲੱਗਾ ਏ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਮਿਲਦੇ ਆ ਜੀ ਕੱਲ ਨਵੇਂ ਵਲੌਗ ਦੇ ਵਿੱਚ। ਟਿਲ then bye bye, ਰੱਬ ਰਾਖਾ।